ਉਹਨੇ ਪ੍ਰਚਾਰਿਆ ਜਾ ਰਿਹਾ ਮੁੱਖ ਮੰਤਰੀ ਕਿਸਾਨਾਂ ਦੇ ਨਾਲ, ਸਵਾਹ ਕਿਸਾਨਾਂ ਦੇ ਨਾਲ। ਕੋਈ ਕਿਸਾਨਾਂ ਦੇ ਹਿੱਤ 'ਚ ਫੈਸਲਾ ਨਹੀਂ ਲਿਆ, ਮਰਦੀ ਨੇ ਅੱਕ ਚੱਬਿਆ। ਇਹ ਜਿਹੜੀ ਇਹ ਪਾਲਿਸੀ ਰੱਦ ਹੋਈ ਹੈ, ਇਹ ਕਿਸਾਨਾਂ ਨੇ ਕਰਵਾਈ ਹੈ, ਇਹ ਪਿੰਡਾਂ ਦੇ ਲੋਕਾਂ ਨੇ ਕਰਾਈ ਹੈ। ਇਹ ਮਜਬੂਰ ਕੀਤਾ ਕਿ ਬੰਦੇ ਦੇ ਪੁੱਤ ਬਣ ਕੇ ਪਾਲਿਸੀ ਵਾਪਸ ਲੈ ਲਓ, ਨਹੀਂ ਫਿਰ ਪਿੰਡਾਂ 'ਚ ਵੜਨਾ ਬੰਦ ਹੋ ਜਾਊਗਾ। ਆਮ ਆਦਮੀ ਪਾਰਟੀ ਨੇ ਪੇਜ ਤੇ ਕੀ ਪਾਇਆ? ਨੌਜਵਾਨ ਕਿਸਾਨ ਨੇ ਭਗਵੰਤ ਮਾਨ ਦੀ ਕੀਤੀ ਤਾਰੀਫ। ਤੁਹਾਡੀ ਪਾਰਟੀ ਦਾ ਭਮੱਕੜ ਹੈ, ਤੁਹਾਡੇ ਐਮਐਲਏ ਦਾ ਪੀਏ ਹੈ, ਇਹ ਕਿਹੜਾ ਕਿਸਾਨ ਹੈ?
ਇੱਥੇ ਅੱਜ ਬੀਜੇਪੀ ਹੁੰਦੀ ਨਾ, ਤਾਂ ਪੂਛਾਂ ਚਕਾਉਣੀਆਂ ਸੀ ਕਿਸਾਨਾਂ ਦੀਆਂ ਚੰਗੀਆਂ ਰੱਖ ਕੇ।
ਵੇਖੋ ਲੈਂਗੁਏਜ ਦੇਖੋ, ਕਿਸਾਨਾਂ ਦੀਆਂ ਪੂਛਾਂ ਚਕਾਉਣੇ ਚੰਗੀਆਂ ਰੱਖ ਕੇ। ਤੇ ਤੂੰ ਕਿਹਦੇ ਸਿਰ ਤੋਂ ਰੋਟੀ ਖਾਣਾ ਓਏ? ਪਤਾ ਨਹੀਂ ਤੂੰ ਕਿਸੇ ਦਾ ਪੀਏ ਹੈ ਕਿ ਨਹੀਂ ਭਾਈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿਸਾਨਾਂ ਦੀਆਂ ਪੂਛਾਂ ਚਕਾਉਣੀਆਂ। ਕਿਸਾਨ ਪੂਛਾਂ ਚਕਾ ਕੇ ਆਏ ਹੈ। ਇਹ ਪੰਜਾਬ ਹੈ, ਇਹ ਤੋਂ ਆਪਦੀਆਂ ਪੂਛਾਂ ਬਚਾ ਕੇ ਰੱਖੋ, ਇਹ ਨਾ ਹੋਵੇ ਇਹਨਾਂ ਦੀਆਂ ਪੂਛਾਂ ਚਕਾਉਂਦੇ ਚਕਾਉਂਦੇ ਆਪਣਾ ਬਾਂਦਰ ਲੰਡਾ ਕਰਵਾ ਬੈਠੋ। ਤਾਂ ਹੁਣ ਐ ਵਡਿਆਈਆਂ ਕਰ ਰਿਹਾ ਜਿਵੇਂ ਪਾਲਿਸੀ ਤੇ ਲੈ ਕੇ ਹੋਵੇ ਕੇਂਦਰ ਸਰਕਾਰ ਰੱਦ ਭਗਵੰਤ ਮਾਨ ਨੇ ਕਰਤੀ ਹੋਵੇ। ਤੁਹਾਡੀ ਪਾਲਿਸੀ ਹੈ, ਲੋਕਾਂ ਨੇ ਝੱਲੀ ਨਹੀਂ, ਤੁਹਾਨੂੰ ਰੱਦ ਕਰਨੀ ਪੈ ਗਈ, ਤਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਮਾਰ ਰਹੇ ਹੋ। ਜਿੱਦਾਂ ਸ਼ੰਭੂ ਤੇ ਖਨੌਰੀ ਤੋਂ ਰਾਤ ਨੂੰ ਬਜ਼ੁਰਗਾਂ ਨੂੰ ਟਰਾਲੀਆਂ ਦੇ ਵਿੱਚੋਂ ਭਜਾਇਆ ਸੀ ਇਹਨਾਂ ਦੀ ਪੁਲਿਸ ਨੇ, ਮੈਂ ਅਸੀਂ ਅੱਖੀਂ ਦੇਖਿਆ ਕਿ ਕਿੱਥੇ ਸਟੇਸ਼ਨ ਸੀ ਰਾਜਪੁਰੇ ਦਾ, ਕਿੱਥੇ ਬੱਸ ਅੱਡਾ ਸੀ ਰਾਜਪੁਰੇ ਦਾ ਤੇ ਕਿੱਥੇ ਸ਼ੰਭੂ ਬਾਰਡਰ ਸੀ, ਜਿੱਥੋਂ ਤੁਰ ਕੇ ਉਹ ਉੱਥੇ ਪਹੁੰਚੇ ਆ। ਜਦੋਂ ਟਰਾਲੀਆਂ 'ਚ ਸਮਾਨ ਚੋਰੀ ਕੀਤਾ ਇਹਨਾਂ ਕਿਸਾਨਾਂ ਦੇ, ਜਦੋਂ ਇਹਨਾਂ ਦਾ ਡੀਆਈਜੀ ਮਨਦੀਪ ਸਿੱਧੂ, ਜਿਹੜੇ ਕਿ ਹੁਣ ਸਾਬਕਾ ਹੈ, ਇਹ ਕਹਿੰਦੇ ਸੀ ਕਿ ਅਸੀਂ ਕਿਹੜਾ ਰਿਟਾਇਰ ਹੋਣ ਲੱਗੇ ਆ, ਉਦੋਂ ਕਿੱਥੇ ਸੀ ਇਹ ਕਿਸਾਨ ਹਿੱਤ? ਕਿਸਾਨਾਂ ਨੇ ਚੰਡੀਗੜ੍ਹ ਦੀਆਂ ਮੰਗਾਂ ਲਈ ਜਾਣਾ ਸੀ, ਉਹ ਥਾਂ ਥਾਂ ਲਾ ਕੇ ਜਿਹੜੇ ਨਾਕੇ ਲਾ ਕੇ ਉਹਨਾਂ ਨੂੰ ਰੋਕਿਆ ਗਿਆ, ਘਰਾਂ 'ਚ ਗ੍ਰਿਫਤਾਰ ਕੀਤਾ ਗਿਆ। ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ 'ਚ ਬੈਠੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਦੋਂ ਕਿੱਥੇ ਸੀ ਇਹ ਕਿਸਾਨ ਹਿੱਤ? ਆਇਆ ਹਰਪਾਲ ਸਿੰਘ ਚੀਮਾ ਦਾ ਤੀਜੇ ਦਿਨ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ, ਹਰਦੀਪ ਸਿੰਘ ਮੁੰਡੀਆਂ ਤੀਜੇ ਦਿਨ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ ਜੀ ਗੁੰਮਰਾਹ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਰਡਿੰਗ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ, Land Pooling Policy ਬਹੁਤ ਵਧੀਆ। ਹਾਲਾਂਕਿ ਜਿੱਦੇ ਪਾਲਿਸੀ ਪੜ੍ਹਨੀ ਸੀ, ਨਾ ਮਾਨ ਸਾਹਿਬ ਨੂੰ ਪੜ੍ਹਨੀ ਆਈ, ਨਾ ਹਰਦੀਪ ਮੁੰਡੀਆਂ ਨੂੰ ਪੜ੍ਹਨੀ ਆਈ। ਕੋਈ ਕਿਸਾਨ ਹਿੱਤ 'ਚ ਫੈਸਲਾ ਨਹੀਂ। ਜਿਹੜੇ ਆ ਭਮੱਕੜ ਰੌਲਾ ਪਾਈ ਜਾਂਦੇ ਜਾਂ ਮੰਤਰੀ ਸਾਹਿਬ ਰੌਲਾ ਪਾਉਂਦੇ ਆ, ਆਮ ਆਦਮੀ ਪਾਰਟੀ ਦੇ ਕਾਡਰ ਨੂੰ ਹੀ ਪਤਾ ਲੱਗ ਗਿਆ ਸੀ ਕਿ ਜੇ ਇਹ ਪਾਲਿਸੀ ਖੜ ਗਈ, ਕਿਸਾਨਾਂ ਦੀ ਜ਼ਮੀਨ ਲਈ ਜਾਵੇ ਨਾ ਲਈ ਜਾਵੇ, ਪਰ ਆਮ ਆਦਮੀ ਪਾਰਟੀ ਦੀ ਜ਼ਮੀਨ ਨਹੀਂ ਬਚਦੀ। ਕਿ ਲੋਕਾਂ ਦੇ ਮਨ 'ਚ ਸ਼ੰਕਾ ਬਣ ਗਿਆ ਆਮ ਆਦਮੀ ਪਾਰਟੀ ਪ੍ਰਤੀ ਕਿ ਜੇ ਇਹ 27 ਦੇ ਵਿੱਚ ਆ ਗਏ ਤਾਂ ਇਹ ਜ਼ਮੀਨਾਂ ਦੁਬਾਰਾ ਸਾਰੀਆਂ ਖੋਹਣਗੇ, ਇਹ ਸ਼ੰਕਾ ਬਣ ਗਿਆ। ਯਾਰ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਟੈਂ ਨਾ ਮੰਨਣ ਕਿਸੇ ਦੀ, ਟੈਂ ਕਿੱਥੋਂ ਮੰਨ ਜਾਣਗੇ? ਇਹ ਕਿੱਥੇ, ਇਹ ਤਾਂ ਵਿੱਚ ਵੱਜਣ ਵਾਲੇ ਲੋਕ ਹੈ। ਕੋਈ ਕਹਿ ਰਿਹਾ ਜੀ ਭਗਵੰਤ ਮਾਨ ਨੇ ਕਿਸਾਨ ਯੂਨੀਅਨਾਂ ਦੇ ਢਿੱਡ 'ਚ ਲੱਤ ਮਾਰਤੀ ਵੀ ਉਹਨਾਂ ਨੇ 6 ਮਹੀਨੇ ਦਾ ਰਾਸ਼ਨ ਇਕੱਠਾ ਕਰਨਾ ਸੀ। ਕਿਸੇ ਨੂੰ ਵੀ ਫਾਲਤੂ ਧਰਨੇ 'ਚ ਬਹਿਣ ਦਾ ਸ਼ੌਂਕ ਨਹੀਂ। ਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਇਹਨਾਂ ਕੋਲ ਤਾਂ ਨਿੱਤ ਜਿਹੜੀਆਂ ਮੁਹਿੰਮ ਹੈ, ਡੀਏਪੀ ਨਹੀਂ ਮਿਲਦੀ ਤਾਂ ਮੁਹਿੰਮ, ਕੋਈ ਬੈਂਕ ਫਰਾਡ ਕਰਕੇ ਭੱਜ ਗਈ ਤਾਂ ਉਹਨਾਂ ਵਾਸਤੇ ਪੰਗੇ, ਜਿਉਂਦ ਵਾਲਾ ਮਾਮਲਾ ਕਿਸਾਨ ਜਥੇਬੰਦੀਆਂ ਵਾਸਤੇ ਖੜਾ ਹੈ, ਜਿਹੜੀਆਂ ਗੈਸ ਪਾਈਪਲਾਈਨਾਂ ਪੈਂਦੀਆਂ ਉਹ ਕਿਸਾਨ ਜਥੇਬੰਦੀਆਂ ਵਾਸਤੇ ਖੜੀਆਂ, ਭਾਰਤਮਾਲਾ ਪ੍ਰੋਜੈਕਟ ਆ ਜ਼ਮੀਨ ਦੇ ਪੈਸੇ ਨਹੀਂ ਮਿਲਦੇ ਉਹ ਕਿਸਾਨ ਜਥੇਬੰਦੀਆਂ। ਕਿ ਕਿਸਾਨ ਹਿੱਤ ਦੀਆਂ ਗੱਲਾਂ ਕਰਦੇ ਆ, ਟਰਾਲੀ ਚੋਰ ਇਹਨਾਂ ਦਾ ਨਾਮ ਪੈ ਚੁੱਕਿਆ। ਇਹ ਆਮ ਆਦਮੀ ਪਾਰਟੀ ਨੇ ਤਜਰਬਾ ਦੇਖਿਆ ਵਾ ਕਿ ਮਲੋਟ ਦੇ ਵਿੱਚ ਕੱਛੇ 'ਚ ਕਰਦਾ ਸੀਗਾ ਲੀਡਰ, ਕੱਲੇ ਕੱਛੇ 'ਚ ਕਰਤਾ ਸੀ। ਇਹ ਹਾਲਾਤ ਕਰ ਦਿੰਦੇ ਆ ਪੰਜਾਬ ਦੇ ਲੋਕ ਜਦੋਂ ਅੱਕ ਜਾਣ।
ਆਮ ਆਦਮੀ ਪਾਰਟੀ ਨੇ ਕੱਲ ਵੱਡਾ ਯੂ ਟਰਨ ਲਿਆ ਤੇ ਇਹ ਕਿਹਾ ਕਿ ਜਿਹੜੀ Land Pooling Policy ਅਸੀਂ ਕਿਸਾਨਾਂ ਦੇ ਹਿੱਤ ਲਈ ਲੈ ਕੇ ਆਏ ਸੀਗੇ, ਉਹਨਾਂ ਨੂੰ ਪਸੰਦ ਨਹੀਂ ਆਈ, ਤਾਂ ਹੁਣ ਕਿਸਾਨਾਂ ਦੇ ਹਿੱਤ ਵਿੱਚ ਅਸੀਂ ਇਹ ਵਾਪਸ ਲੈ ਰਹੇ। ਦੋਵੇਂ ਗੱਲਾਂ ਨੇ, ਗੱਲਾਂ ਵੱਖੋ ਵੱਖ ਨੇ, ਪਰ ਦੋਵੇਂ ਕਹਿੰਦੇ ਕਿ ਹਿੱਤ ਵਿੱਚ ਸੀ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ। ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਭਮੱਕੜ ਨੇ, ਪੋਸਟਾਂ ਪਾ ਪਾ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਸੀਗੇ, ਕਿਸਾਨਾਂ ਦੇ ਨਾਲ ਖੜੇ ਹਾਂ। ਸਾਰੇ ਮਾਮਲੇ ਤੇ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਤਾਂ ਜਿਵੇਂ ਵੱਡਾ ਯੂ ਟਰਨ ਲਿਆ, ਉਹਨੂੰ ਕਿਵੇਂ ਦੇਖਦੇ ਹੋ, ਜਿਹੜਾ ਲਗਾਤਾਰ ਕਹਿ ਰਹੇ ਸੀ ਕਿ ਬਹੁਤ ਚੰਗੀ ਪਾਲਿਸੀ ਹੈ, ਕੱਲ ਵਾਪਸ ਲੈਣੀ ਪੈ ਗਈ ਆ ਕੇ?
ਅਸਲ ਸਰਕਾਰਾਂ ਨੇ ਪੰਗਾ, ਮਤਲਬ ਪੰਜਾਬ ਸਰਕਾਰ ਨੇ ਪੰਗਾ ਉਸ ਭਲਵਾਨ ਨਾਲ ਲੈ ਲਿਆ ਜਿਹੜਾ ਪਹਿਲਾਂ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਇਆ ਸੀ। ਮਤਲਬ ਜਿਹੜੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਕੇਂਦਰ ਸਰਕਾਰ, ਜਿਹੜੇ ਪ੍ਰਧਾਨ ਮੰਤਰੀ ਮੋਦੀ ਬਾਰੇ ਇਹ ਪਰਸੈਪਸ਼ਨ ਸੀ ਕਿ ਉਹ ਕਿਸੇ ਸਾਹਮਣੇ ਝੁਕਦਾ ਨਹੀਂ, ਜੋ ਫੈਸਲਾ ਉਹਨੇ ਲੈ ਲਿਆ ਉਹ 'ਤੇ ਉਹ ਪਰਪੱਕ ਹੁੰਦਾ, ਉਹਨੂੰ ਚਿੱਤ ਕਰਕੇ ਆਏ ਸੀ, ਉਹ ਤੋਂ ਮਾਫੀ ਮੰਗਵਾ ਕੇ ਆਏ ਸੀ। ਇਹ ਉਹ ਭਲਵਾਨ ਸੀ। ਥੋੜ੍ਹੇ ਸਮੇਂ ਲਈ ਜਿਵੇਂ ਕਿਤੇ ਕਿ ਭਲਵਾਨ ਵੇਸਲਾ ਹੋ ਜਾਵੇ ਤੇ ਕੋਈ ਬੰਦਾ ਮਾੜਾ ਮੋਟਾ ਮਾਰ ਮੂਰ ਦੀ ਦਬਕਾ ਮਾਰ ਕੇ ਲੰਘ ਜੇ ਤੇ ਉਹ ਸੋਚ ਲੇ ਕਿ ਛੱਡੋ ਪਰੇ ਯਾਰ, ਆਪਾਂ ਹੁਣ ਇਹਦੇ ਨਾਲ ਥੋੜ੍ਹੀ ਘੁਲਣਾ। ਉਸੇ ਚੱਕਰ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇਹਨਾਂ ਭਲਵਾਨਾਂ ਨਾਲ ਪੰਗਾ ਲੈ ਲਿਆ। ਇਹ ਸੋਚ ਰਹੇ ਸੀ ਭਗਵੰਤ ਮਾਨ ਸਰਕਾਰ ਕਿ ਮੈਂ ਇੱਕ ਵਾਰੀ ਸ਼ੰਭੂ ਖਨੌਰੀ ਤੋਂ ਉਠਾ ਕੇ, ਦੂਜੀ ਵਾਰੀ ਮੈਂ ਇਹਨਾਂ ਨੂੰ ਮੀਟਿੰਗ ਚੰਡੀਗੜ੍ਹ ਧਰਨਾ ਲਾਉਣ ਨਹੀਂ ਪਹੁੰਚਣ ਦਿੱਤਾ, ਤਾਂ ਮੈਂ ਦੋ ਵਾਰੀ ਇਹ ਹਮਲਾ ਇਹਨਾਂ ਤੇ ਕਰਤਾ, ਦੋਨੇ ਵਾਰੀਆਂ ਦੇ ਵਿੱਚ ਮੈਂ ਇਹਨਾਂ ਨੂੰ ਖਣੀ ਦੱਬ ਲਿਆ। ਸੋ ਉਹ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੇ ਕਿਸਾਨਾਂ ਨੇ ਭਗਵੰਤ ਸਿੰਘ ਮਾਨ ਨੂੰ ਦੱਸਤਾ ਕਿ ਜਦੋਂ ਬੰਦਾ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੋਵੇ ਨਾ, ਫਿਰ ਉਹਦੇ ਵਾਸਤੇ ਨੈਸ਼ਨਲ ਗੇਮਾਂ ਕੁਛ ਨਹੀਂ ਹੁੰਦੀਆਂ, ਫਿਰ ਉਹ ਕਾਮਨਵੈਲਥ ਗੇਮਾਂ ਉਹਦੇ ਵਾਸਤੇ ਕੁਛ ਨਹੀਂ ਹੁੰਦੀਆਂ। ਸੋ ਉਸੇ ਤਰੀਕੇ ਦਾ ਕਿਸਾਨਾਂ ਨੇ ਦਿਖਾ ਦਿੱਤਾ ਕਿ ਜਿਹੜੇ ਬੰਦੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਜਿਹੜੇ ਬੰਦਿਆਂ ਨੇ ਮਜਬੂਰ ਕਰ ਦਿੱਤਾ ਕਿ ਤਿੰਨ ਕਾਨੂੰਨ ਜਿਹੜੀ ਸੰਸਦ ਚੋਂ ਪਾਸ ਕੀਤੇ ਉਸੇ ਸੰਸਦ ਦੁਆਰਾ ਰੱਦ ਕਰਵਾਏ, ਉਹ ਬੰਦਿਆਂ ਲਈ ਇਹ ਕੀ ਸਰਕਾਰ ਕੀ ਚੀਜ਼ ਸੀ। ਸੋ ਇੱਕ ਵਕਤੀ ਤੌਰ ਤੇ ਜੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਕੂੜ ਪ੍ਰਚਾਰ ਕਰਕੇ, ਕਿਸਾਨਾਂ ਦੇ ਖਿਲਾਫ ਕੂੜ ਪ੍ਰਚਾਰ ਕਰਕੇ, ਜਗ੍ਹਾ ਨਹੀਂ ਦਿੰਦੇ, ਵਜ੍ਹਾ ਨਹੀਂ ਦਿੰਦੇ, ਧਰਨਾ ਦੇ ਦਿੰਦੇ ਆ, ਦੋ ਚਾਰ ਆਪਦੇ ਬੰਦੇ ਸੈੱਟ ਕਰਕੇ ਰੋਡ ਦੇ ਉੱਤੇ ਕਿਤੇ ਕਿਸੇ ਨੇ ਜਾਮ ਲਾ ਲਿਆ, ਉੱਥੇ ਖੜ੍ਹ ਕੇ ਗੱਲ ਕਹਿ ਕੇ ਕਿ ਵੇਖੋ ਜੀ ਪਰੇਸ਼ਾਨ ਹੋ ਰਹੇ ਆ, ਕਿਸੇ ਤੋਂ ਗਾਲਾਂ ਕਢਾ ਕੇ, ਉਹ ਇੱਕ ਵਾਰ ਲੋਕਾਂ ਦੇ ਵਿੱਚ ਜ਼ਰੂਰ ਗੱਲ ਬਣ ਜਾਂਦੀ ਹੈ। ਪਰ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਸਾਡੇ ਮੁੱਦਿਆਂ ਦਾ ਅਸਲੀ ਹੱਲ ਕਿਹਨੇ ਕਰਨਾ ਹੈ। ਲੋਕਾਂ ਨੂੰ ਇਹ ਪਤਾ ਸੀ ਕਿ ਹੁਣ ਸਮੱਸਿਆ ਆਈ ਹੈ ਤਾਂ ਇਹਦਾ ਹੱਲ ਉਹੀ ਜਥੇਬੰਦੀਆਂ ਕਰਨਗੀਆਂ, ਲੜਨਗੀਆਂ ਸਾਡੇ ਲਈ ਉਹੀ ਜਥੇਬੰਦੀਆਂ ਜਿਹੜੀਆਂ ਪਹਿਲਾਂ ਸਾਡੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਈਆਂ। ਸੋ ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਭੁਲੇਖਾ ਨਿਕਲਿਆ, ਜਿਹੜਾ ਉਹ ਕਿਸਾਨ ਜਥੇਬੰਦੀਆਂ ਪ੍ਰਤੀ ਪਾਲੀ ਬੈਠੇ ਸੀ। ਕਦੇ ਉਹ ਕਹਿੰਦੇ ਸੀ ਕਿ ਇਹਨਾਂ ਦੇ ਲੀਡਰਾਂ ਨੂੰ ਜਿਹੜੇ ਆ ਉਹ ਕਦੇ ਖੇਤ ਨਹੀਂ ਗਏ, ਉਹਨਾਂ ਨੂੰ ਕੀ ਕਿਸਾਨੀ ਦਾ ਪਤਾ, ਮੈਂ ਕਿਸਾਨ ਦਾ ਪੁੱਤ ਹਾਂ। ਹਾਲਾਂਕਿ ਮੁੱਖ ਮੰਤਰੀ ਸਾਹਿਬ ਤਾਂ ਆਪ ਹੀ ਕਹਿੰਦੇ ਆ ਕਿ ਮੈਂ ਬਹੁਤ ਛੋਟੀ ਉਮਰ 'ਚ ਫੇਮਸ ਹੋ ਗਿਆ ਸੀ, ਪਿਤਾ ਮਾਸਟਰ ਸੀਗੇ। ਇਹਨਾਂ ਨੇ ਤਾਂ ਖੇਤੀ ਭਾਵੇਂ ਕੀਤੀ ਨਾ ਕੀਤੀ ਹੋਵੇ, ਤੇ ਜਿਹੜੇ ਕਿਸਾਨਾਂ ਨੂੰ ਇਹ ਕਹਿੰਦੇ ਆ ਉਹ ਜ਼ਰੂਰ ਖੇਤੀ ਕਰਦੇ ਰਹੇ ਆ। ਸੋ ਇੱਕ ਤਾਂ ਪੁਆਇੰਟ ਇਹ ਹੋ ਗਿਆ ਇਹ ਚੀਜ਼ ਵਾਪਸ ਲੈਣ ਦਾ।
ਦੂਜਾ, ਜਿਹੜੇ ਆਮ ਆਦਮੀ ਪਾਰਟੀ ਦੇ ਭਮੱਕੜ ਕਹਿ ਰਹੇ ਆ ਜਾਂ ਵਰਕਰ ਕਹਿ ਰਿਹਾ ਜਾਂ ਮੰਤਰੀ ਚੀਮਾ ਸਾਹਿਬ ਵੀ ਕਹਿ ਰਿਹਾ ਕਿ ਕਿਸਾਨਾਂ ਦੇ ਹਿੱਤ 'ਚ ਵਾਪਸ ਲੈ ਲਈ, ਕਿਸਾਨਾਂ ਦੇ ਹਿੱਤ 'ਚ ਲਿਆਂਦੀ ਸੀ। ਮੈਨੂੰ ਇਹ ਗੱਲ ਦੀ ਹੁਣ ਸਮਝ ਨਹੀਂ ਆਉਂਦੀ। ਹੁਣ ਇਹ ਪ੍ਰਚਾਰਿਆ ਜਾ ਰਿਹਾ ਮੁੱਖ ਮੰਤਰੀ ਕਿਸਾਨਾਂ ਦੇ ਨਾਲ, ਸਵਾਹ ਕਿਸਾਨਾਂ ਦੇ ਨਾਲ। ਜਿੱਦਾਂ ਸ਼ੰਭੂ ਤੇ ਖਨੌਰੀ ਤੋਂ, ਠੀਕ ਹੈ ਲੀਡਰਸ਼ਿਪ 'ਚ 100 ਕਮੀਆਂ ਹੋ ਸਕਦੀਆਂ ਕਿਸੇ 'ਚ ਵੀ, ਜਿੱਦਾਂ ਸ਼ੰਭੂ ਤੇ ਖਨੌਰੀ ਤੋਂ ਰਾਤ ਨੂੰ ਬਜ਼ੁਰਗਾਂ ਨੂੰ ਟਰਾਲੀਆਂ ਦੇ ਵਿੱਚੋਂ ਭਜਾਇਆ ਸੀ ਇਹਨਾਂ ਦੀ ਪੁਲਿਸ ਨੇ, ਮੈਂ ਅਸੀਂ ਅੱਖੀਂ ਦੇਖਿਆ ਕਿ ਕਿੱਥੇ ਸਟੇਸ਼ਨ ਸੀ ਰਾਜਪੁਰੇ ਦਾ, ਕਿੱਥੇ ਬੱਸ ਅੱਡਾ ਸੀ ਰਾਜਪੁਰੇ ਦਾ ਤੇ ਕਿੱਥੇ ਸ਼ੰਭੂ ਬਾਰਡਰ ਸੀ, ਜਿੱਥੋਂ ਤੁਰ ਕੇ ਉਹ ਉੱਥੇ ਪਹੁੰਚੇ ਆ। ਜਦੋਂ ਟਰਾਲੀਆਂ 'ਚੋਂ ਸਮਾਨ ਚੋਰੀ ਕੀਤਾ ਇਹਨਾਂ ਕਿਸਾਨਾਂ ਦੇ, ਜਦੋਂ ਇਹਨਾਂ ਦਾ ਡੀਆਈਜੀ ਮਨਦੀਪ ਸਿੱਧੂ, ਜਿਹੜੇ ਕਿ ਹੁਣ ਸਾਬਕਾ ਹੈ, ਇਹ ਕਹਿੰਦੇ ਸੀ ਕਿ ਅਸੀਂ ਕਿਹੜਾ ਰਿਟਾਇਰ ਹੋਣ ਲੱਗੇ ਆ, ਉਦੋਂ ਕਿੱਥੇ ਸੀ ਇਹ ਕਿਸਾਨ ਹਿੱਤ? ਠੀਕ ਹੈ, ਫਿਰ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਦੀਆਂ ਮੰਗਾਂ ਲਈ ਜਾਣਾ ਸੀ, ਉਹ ਥਾਂ ਥਾਂ ਲਾ ਕੇ ਜਿਹੜੇ ਨਾਕੇ ਲਾ ਕੇ ਉਹਨਾਂ ਨੂੰ ਰੋਕਿਆ ਗਿਆ, ਘਰਾਂ 'ਚ ਗ੍ਰਿਫਤਾਰ ਕੀਤਾ ਗਿਆ, ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ 'ਚ ਬੈਠੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਦੋਂ ਕਿੱਥੇ ਸੀ ਇਹ ਕਿਸਾਨ ਹਿੱਤ? ਅਸਲ ਦੇ ਵਿੱਚ ਇਹ ਕੋਈ ਕਿਸਾਨ ਹਿਤੈਸ਼ੀ ਨਹੀਂ, ਕੋਈ ਕਿਸਾਨਾਂ ਦੇ ਹਿੱਤ 'ਚ ਫੈਸਲਾ ਨਹੀਂ ਲਿਆ, ਮਰਦੀ ਨੇ ਅੱਕ ਚੱਬਿਆ। ਇਹ ਜਿਹੜੀ ਸਿੱਧੀ ਗੱਲ ਹੈ, ਪਤਾ ਸੀ ਕਿ ਪਿੰਡਾਂ ਦੇ ਵਿੱਚ ਬੋਰਡ ਲੱਗ ਗਏ ਆ, ਵੜਨ ਕਿਸੇ ਨੇ ਦੇਣਾ ਨਹੀਂ, ਇੱਥੋਂ ਤੱਕ ਕਿ ਜੁੱਤੀਆਂ ਪੈਣਾ ਸੀ। ਨਹੀਂ ਕਹਿੰਦੇ ਕਿ ਕਿਸੇ ਦੇ ਮਾਰੋ ਕੋਈ ਹਿੰਸਕ ਗਤੀਵਿਧੀ 'ਚ, ਪਰ ਲੋਕ ਤਾਂ ਆਪ ਹੀ ਕਹੀ ਜਾਂਦੇ ਸੀ ਕਿ ਜਿਹੜਾ ਸਾਡੇ ਪਿੰਡ ਆਇਆ, ਕੋਈ ਕਹਿੰਦਾ ਅਸੀਂ ਵੱਢਾਂਗੇ, ਕੋਈ ਕਹਿੰਦਾ ਅਸੀਂ ਕੁੱਟਾਂਗੇ, ਕੋਈ ਕਹਿੰਦਾ ਅਸੀਂ ਕਰਾਂਗੇ। ਲੋਕ ਤਾਂ ਇਹੋ ਜਿਹੀਆਂ ਗੱਲਾਂ ਤੇ ਉਤਰੇ ਪਏ ਸੀ। ਹਾਲਾਂਕਿ ਹਿੰਸਕ ਗਤੀਵਿਧੀ ਨਹੀਂ ਚਾਹੀਦੀ ਕਿਸੇ ਬੰਦੇ ਨੂੰ, ਪਰ ਜਦੋਂ ਅਗਲਾ ਕਹਿੰਦਾ ਕਿ ਸਾਡੀ ਜ਼ਮੀਨ ਤੇ ਆ ਗਏ, ਜਿਹੜਾ ਜੇ ਪੰਜਾਬੀ ਸਿੱਧੇ ਸ਼ਬਦਾਂ 'ਚ ਪੰਜਾਬ 'ਚ ਕਿਸਾਨੀ ਆ, ਉਹ ਜਿਹੜੀ ਜੱਟ, ਮਤਲਬ ਜੱਟ ਕਿਸਾਨੀ ਹੈ, ਤਾਂ ਜਦੋਂ ਕਹਿੰਦੇ ਆ ਕਿ ਆਮ ਤੌਰ ਤੇ ਇਹ ਕਹਾਵਤ ਹੈ ਕਿ ਜੱਟ ਤਾਂ ਵੱਟ ਪਿੱਛੇ ਬੰਦਾ ਮਾਰ ਦਿੰਦਾ, ਤੇ ਜੇਕਰ ਕੋਈ ਆਵੇ ਕਿ ਉਹਦੇ ਸਾਰੀ ਦੀ ਸਾਰੀ ਜ਼ਮੀਨ ਹੀ ਦੱਬਣੀ ਹੈ, ਤਾਂ ਫਿਰ ਜਿਹੜਾ ਕੁਛ ਉਹ ਕਰ ਸਕਦਾ ਉਹ ਕਰਦਾ। ਇਸੇ ਤਰੀਕੇ ਦੇ ਹਾਲਾਤ ਬਣੇ ਆ। ਕੋਈ ਕਿਸਾਨ ਹਿੱਤ 'ਚ ਫੈਸਲਾ ਨਹੀਂ। ਜਿਹੜੇ ਆ ਭਮੱਕੜ ਰੌਲਾ ਪਾਈ ਜਾਂਦੇ ਜਾਂ ਮੰਤਰੀ ਸਾਹਿਬ ਰੌਲਾ ਪਾਉਂਦੇ ਆ, ਬੜੇ ਇਹਨਾਂ ਨੇ ਤਾਂ ਬੜੇ ਫਾਇਦੇ ਸਮਝਾਏ ਆ। ਹਰਪਾਲ ਸਿੰਘ ਚੀਮਾ ਤਾਂ ਤੀਜੇ ਦਿਨ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ, ਹਰਦੀਪ ਸਿੰਘ ਮੁੰਡੀਆਂ ਤੀਜੇ ਦਿਨ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ ਜੀ ਗੁੰਮਰਾਹ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਰਡਿੰਗ ਹੈ ਕਿ ਗੁੰਮਰਾਹ ਕੀਤਾ ਜਾ ਰਿਹਾ, Land Pooling Policy ਬਹੁਤ ਵਧੀਆ। ਹਾਲਾਂਕਿ ਜਿੱਦੇ ਪਾਲਿਸੀ ਪੜ੍ਹਨੀ ਸੀ, ਨਾ ਮਾਨ ਸਾਹਿਬ ਨੂੰ ਪੜ੍ਹਨੀ ਆਈ, ਨਾ ਹਰਦੀਪ ਮੁੰਡੀਆਂ ਨੂੰ ਪੜ੍ਹਨੀ ਆਈ, ਪੜ੍ਹੀ ਕਿਹਨੇ? ਚੀਫ ਸੈਕਟਰੀ ਨੇ। ਮਤਲਬ ਕੁੱਲ ਮਿਲਾ ਕੇ ਜਿਹੜੀ ਇਹ ਪਾਲਿਸੀ ਰੱਦ ਹੋਈ ਹੈ, ਇਹ ਕਿਸਾਨਾਂ ਨੇ ਕਰਵਾਈ ਹੈ, ਇਹ ਪਿੰਡਾਂ ਦੇ ਲੋਕਾਂ ਨੇ ਕਰਾਈ ਹੈ। ਇਹ ਮਜਬੂਰ ਕੀਤਾ ਕਿ ਬੰਦੇ ਦੇ ਪੁੱਤ ਬਣ ਕੇ ਪਾਲਿਸੀ ਵਾਪਸ ਲੈ ਲਓ, ਨਹੀਂ ਫਿਰ ਪਿੰਡਾਂ 'ਚ ਵੜਨਾ ਬੰਦ ਹੋ ਜਾਊਗਾ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੀ ਲੀਡਰਸ਼ਿਪ ਹੈ, ਬਹੁਤਿਆਂ ਨੂੰ ਇਹ ਪਤਾ ਲੱਗ ਗਿਆ ਸੀ, ਆਮ ਆਦਮੀ ਪਾਰਟੀ ਦੇ ਕਾਡਰ ਨੂੰ ਹੀ ਪਤਾ ਲੱਗ ਗਿਆ ਸੀ ਕਿ ਜੇ ਇਹ ਪਾਲਿਸੀ ਖੜ ਗਈ, ਕਿਸਾਨਾਂ ਦੀ ਜ਼ਮੀਨ ਲਈ ਜਾਵੇ ਨਾ ਲਈ ਜਾਵੇ, ਪਰ ਆਮ ਆਦਮੀ ਪਾਰਟੀ ਦੀ ਜ਼ਮੀਨ ਨਹੀਂ ਬਚਦੀ। ਤੇ ਮੈਂ ਤੁਹਾਨੂੰ ਹੁਣ ਵੀ ਦੱਸਦਾ ਕਿ ਲੋਕਾਂ ਦੇ ਮਨ 'ਚ ਸ਼ੰਕਾ ਬਣ ਗਿਆ ਆਮ ਆਦਮੀ ਪਾਰਟੀ ਪ੍ਰਤੀ ਕਿ ਜੇ ਇਹ 27 ਦੇ ਵਿੱਚ ਆ ਗਏ ਤਾਂ ਇਹ ਜ਼ਮੀਨਾਂ ਦੁਬਾਰਾ ਸਾਰੀਆਂ ਖੋਹਣਗੇ। ਇਹ ਸ਼ੰਕਾ ਬਣ ਗਿਆ। ਅਸੀਂ ਨਹੀਂ ਕਹਿੰਦੇ ਖੋਹਣਗੇ ਜਾਂ ਨਹੀਂ ਖੋਹਣਗੇ, ਆਉਣਗੇ ਜਾਂ ਨਹੀਂ ਆਉਣਗੇ, ਪਰ ਲੋਕਾਂ ਦੇ ਮਨ 'ਚ ਡਰ ਬਣ ਗਿਆ। ਤੇ ਜਿਹੜੇ ਬੰਦੇ ਪ੍ਰਤੀ ਲੋਕਾਂ ਦੇ ਮਨ 'ਚ ਡਰ ਬਣ ਜਾਵੇ, ਲੋਕ ਉਹਨੂੰ ਚੁਣਨ ਤੋਂ ਕਿਨਾਰਾ ਕਰ ਜਾਂਦੇ ਆ। ਇਹ ਬੇਸ਼ੱਕ ਹੁਣ ਦੁੱਧ ਧੋਤੇ ਬਣ ਜਾਣ, ਸੋਨੇ ਦੇ ਬਣ ਜਾਣ, ਬੇਸ਼ੱਕ ਇਹ ਕਹਿਣ ਕਿ ਜੀ ਆਹ ਪਾਲਿਸੀ ਲੈ ਆਵਾਂਗੇ ਅਸੀਂ, ਆਹ ਪਾਲਿਸੀ ਲੈ ਆਵਾਂਗੇ, ਹੁਣ ਲੋਕਾਂ ਦਾ ਵਿਸ਼ਵਾਸ ਗਵਾ ਚੁੱਕੇ। ਤੇ ਦੂਜੇ ਨੰਬਰ ਤੇ ਸਰਕਾਰ ਵੀ ਆਪਣਾ ਜਿਹੜਾ ਵਿਸ਼ਵਾਸ ਆ ਉਹ ਗਵਾ ਚੁੱਕੀ ਹੈ। ਜਿੰਨੇ ਯੂ ਟਰਨ ਇਹ ਸਰਕਾਰ ਨੇ ਮਾਰੇ ਆ, ਫੈਸਲਾ ਲਿਆ ਭੱਜ ਗਏ, ਫੈਸਲਾ ਲਿਆ ਭੱਜ ਗਏ, ਇਹ ਸਰਕਾਰ ਤੇ ਵੀ ਲੋਕਾਂ ਦੀ ਭਰੋਸੇਯੋਗਤਾ ਨਹੀਂ ਰਹਿ ਗਈ। ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲੇ ਸ਼ਬਦ, ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲੇ ਬਿਆਨ ਦੀ ਇੱਕ ਵੈਲਿਊ ਹੁੰਦੀ ਸੀ ਕਿਸੇ ਸਮੇਂ। ਅੱਜ ਮੁੱਖ ਮੰਤਰੀ ਦੇ ਮੂੰਹ ਚੋਂ ਨਿਕਲੀ ਬਿਆਨ ਤੇ ਕੋਈ ਯਕੀਨ ਹੀ ਨਹੀਂ ਕਰਦਾ। ਲੋਕ ਕਹਿੰਦੇ ਆ ਕਿ ਗੱਪ ਮਾਰਦਾ ਹੋਊਗਾ, ਹਾਲਾਂਕਿ ਉਹਨਾਂ ਦੀ ਇਮੇਜ ਵੀ ਕਲਾਕਾਰ ਵਾਲੀ, ਉਸ ਤਰੀਕੇ ਨਾਲ ਉਹਨਾਂ ਨੂੰ ਦੇਖ ਲੈਂਦੇ ਆ ਕਿ ਉਹ ਚੀਜ਼ ਹੀ ਇੱਥੇ ਸਟੇਜਾਂ ਤੇ ਜਿਹੜੀ ਕਰ ਰਹੇ ਆ।
ਸਵਾਲ ਉੱਥੇ ਇਹ ਵੀ ਹੈ ਕਿ ਜਦੋਂ ਇਹ ਪਾਲਿਸੀ ਆਈ ਸੀਗੀ ਉਦੋਂ ਮੁੱਖ ਮੰਤਰੀ ਸਾਹਿਬ ਫਾਇਦੇ ਗਿਣਾ ਰਹੇ ਸੀਗੇ, ਪਰ ਕੱਲ ਜਦੋਂ ਇਹ ਪਾਲਿਸੀ ਰੱਦ ਕਰਨੀ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਆਉਂਦਾ। ਹਾਲਾਂਕਿ ਜੋ ਤਿੰਨ ਕਾਲੇ ਕਾਨੂੰਨ ਸੀਗੇ ਤਾਂ ਨਰਿੰਦਰ ਮੋਦੀ ਖੁਦ ਲਾਈਵ ਹੋ ਕੇ ਬੋਲਦੇ ਆ ਕਿ ਅਸੀਂ ਵਾਪਸ ਲੈਂਦੇ ਹਾਂ। ਕੀ ਲੱਗਦਾ ਫਿਰ ਇਹ ਪਾਲਿਸੀ ਲਿਆਂਦੀ ਕਿਹਨਾਂ ਵੱਲੋਂ ਗਈ ਸੀ ਤੇ ਵਾਪਸ ਕਿਹਨਾਂ ਵੱਲੋਂ ਲਈ ਜਾ ਰਹੀ ਹੈ?
ਇਹ ਪਾਲਿਸੀ ਦੇਖੋ, ਮੁੱਖ ਮੰਤਰੀ ਨੇ ਤਾਂ ਪਾਸੇ ਹੀ ਕੱਢਤਾ ਸੀ। ਹਾਲਾਂਕਿ ਮੁੱਖ ਮੰਤਰੀ ਨੇ ਫਾਇਦੇ ਗਿਣਾਏ ਆ, ਸਟੇਜ ਤੇ ਖੜ੍ਹ ਕੇ ਫਾਇਦੇ ਗਿਣਾਏ ਆ, ਲਗਾਤਾਰ ਫਾਇਦੇ ਗਿਣਾਏ ਆ, ਪਰ ਜਦੋਂ ਕੱਲ੍ਹ ਵਾਪਸ ਲੈਣੀ ਸੀ ਤਾਂ ਇੱਕ ਪ੍ਰਿੰਸੀਪਲ ਸੈਕਟਰੀ ਜਿਹੜੇ ਆ ਉਹਨਾਂ ਦੀ ਇੱਕ ਪ੍ਰੈਸ ਨੋਟ ਆਉਂਦਾ ਤੇ ਪਾਲਿਸੀ ਵਾਪਸ ਲੈ ਲਈ ਜਾਂਦੀ ਹੈ। ਉਹ ਪਰ ਜਿਵੇਂ ਕਿਹਾ ਜਾਂਦਾ ਹੈ ਕਿ ਇਹ ਪਾਲਿਸੀ ਨੂੰ ਲਾਗੂ ਕਰਵਾਉਣ ਲਈ ਮੁੱਖ ਮੰਤਰੀ ਨੂੰ, ਜਿਹੜਾ ਮੁੱਖ ਮੰਤਰੀ ਜਿੰਨੀਆਂ ਵੀ ਅਰਬਨ ਡਿਵੈਲਪਮੈਂਟ ਅਥਾਰਟੀਜ਼ ਨੇ, ਜਿੰਨੀਆਂ ਵੀ ਅਥਾਰਟੀਜ਼ ਨੇ, ਵਿਕਾਸ ਅਥਾਰਟੀ, ਉਹਨਾਂ ਸਾਰਿਆਂ ਦਾ ਮੁਖੀ ਜਿਹੜਾ ਉਹ ਮੁੱਖ ਮੰਤਰੀ, ਚੇਅਰਮੈਨ ਮੁੱਖ ਮੰਤਰੀ ਹੁੰਦਾ ਸੀ। ਪਰ ਦਿੱਲੀ ਵਾਲਿਆਂ ਨੇ ਕਹਿੰਦੇ ਆ ਕਿ ਮੁੱਖ ਮੰਤਰੀ ਨੂੰ ਪਾਸੇ ਕਰਕੇ ਚੀਫ ਸੈਕਟਰੀ ਨੂੰ ਲਗਾ ਲਿਆ ਸੀ ਤਾਂ ਕਿ ਸਾਡੀਆਂ ਚੰਮਦੀਆਂ ਚੱਲਣ ਉੱਥੇ। ਪਰ ਉਹ ਭਾਵੇਂ ਮੁੱਖ ਮੰਤਰੀ ਨੂੰ ਪਾਸੇ ਕਰ ਦਿਓ, ਭਾਵੇਂ ਮੰਤਰੀਆਂ ਨੂੰ ਪਾਸੇ ਕਰ ਦਿਓ, ਜਿਹਨੂੰ ਮਰਜ਼ੀ ਪਾਸੇ ਕਰ ਦਿਓ, ਪਰ ਜਿਹੜੇ ਲੋਕਾਂ ਦੇ ਦਿਮਾਗ ਜਿਹੜੀ ਗੱਲ ਜੱਚ ਗਈ, ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਕਿਸੇ ਗੱਲ ਦਾ, ਉਹ ਚੀਜ਼ ਤੋਂ ਲੋਕ ਕਦੇ ਪਾਸੇ ਨਹੀਂ ਹਟਦੇ। ਹੁਣ ਤੁਹਾਨੂੰ ਹੋਰ ਦੱਸਦਾ, ਮੈਂ ਇੱਕ ਕੋਟਕਪੂਰੇ ਦੇ ਵਿੱਚ ਕੋਈ ਵਪਾਰੀ ਮਿਲਿਆ ਮੈਨੂੰ ਲੁਧਿਆਣੇ ਦਾ, ਉਹਦੇ ਬਿਲਡਰ ਨੇ ਕਾਫੀ ਵੱਡੀਆਂ ਕਲੋਨੀਆਂ ਉਹਨਾਂ ਦੀਆਂ। ਮੈਂ ਉਹਦੇ ਕੋਲੇ 20-25 ਦਿਨ ਪਹਿਲਾਂ ਦੀ ਗੱਲ ਆ, ਅਸੀਂ ਬੈਠੇ, ਮੈਂ ਇਹਨੂੰ ਕਹਿੰਦਾ ਵੀ ਮੈਂ ਪਾਲਿਸੀ ਤੇ ਗੱਲ ਚੱਲ ਪਈ, ਉਹ ਕਹਿੰਦਾ ਇਹ ਵਾਪਸ ਨਹੀਂ ਹੁੰਦੀ, ਕਹਿੰਦਾ ਇਹ ਪਾਲਿਸੀ, ਹਾਲਾਂਕਿ ਕਹਿੰਦਾ ਸਾਡਾ ਵੀ 50-60 ਕਰੋੜ ਦਾ ਨੁਕਸਾਨ ਹੈ ਇਹਦੇ ਵਿੱਚ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਇਹ ਪਾਲਿਸੀ ਖੜਨੀ ਨਹੀਂ। ਕਹਿੰਦਾ ਵੀ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ? ਮੈਂ ਕਿਹਾ ਵੀ ਤੁਸੀਂ ਰਹਿੰਦੇ ਹੋ ਲੁਧਿਆਣੇ ਦੇ ਵਿੱਚ, ਤੁਹਾਡੀ ਔਰਾ ਉਹੋ ਜਿਹਾ, ਤੁਹਾਡੇ ਬਿਲਡਰਾਂ ਦਾ ਔਰਾ ਹੈ, ਵਪਾਰੀਆਂ ਦਾ ਔਰਾ ਹੈ। ਮੈਂ ਕਿਹਾ ਜਦੋਂ ਤੁਸੀਂ ਪਿੰਡਾਂ 'ਚ ਆਉਂਗੇ ਨਾ, ਤੁਸੀਂ ਪਾਲਿਸੀ ਦੇ ਪੈਰ ਨਹੀਂ ਲੱਗਣ ਦੇਣੇ ਇੱਥੇ ਕਿਸੇ ਨੇ। ਉਹ ਮੇਰੇ ਨਾਲ ਚਲੋ ਇਸ ਗੱਲ ਤੇ ਅੜਿਆ ਰਿਹਾ ਕਿ ਨਹੀਂ ਹੈ। ਕੱਲ੍ਹ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਬਾਈ ਜੀ ਕੀ? ਕਹਿੰਦਾ ਹਾਂ ਬਾਈ ਯਾਰ, ਕਹਿੰਦਾ ਫਾਇਦਾ ਸਾਡਾ ਬਹੁਤ ਹੋ ਗਿਆ, ਸਾਡਾ ਬਚ ਗਿਆ। ਸੋ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਸਿੰਘ ਮਾਨ ਨੂੰ ਖੁਦ ਕਹਿੰਦੇ ਰਹੇ ਕਿ ਮੈਂ ਕਿਸਾਨਾਂ ਦਾ ਪੁੱਤ, ਉਹ ਪਿੰਡਾਂ ਦੀ ਰਮਜ ਕਿਉਂ ਨਹੀਂ ਸਮਝਦੇ? ਉਹ ਕਿਸਾਨਾਂ ਦੀ ਰਮਜ ਕਿਉਂ ਨਹੀਂ ਸਮਝੇ? ਉਹ ਪੰਜਾਬ ਦੀ ਤਬੀਅਤ ਨੂੰ ਕਿਉਂ ਨਹੀਂ ਸਮਝਦੇ? ਯਾਰ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਟੈਂ ਨਾ ਮੰਨਣ ਕਿਸੇ ਦੀ, ਟੈਂ ਕਿੱਥੋਂ ਮੰਨ ਜਾਣਗੇ? ਇਹ ਕਿੱਥੇ, ਇਹ ਤਾਂ ਵਿੱਚ ਵੱਜਣ ਵਾਲੇ ਲੋਕ ਹੈ, ਜਿਹੜੇ ਬੰਦਿਆਂ ਦੀ ਤਬੀਅਤ ਇਹ ਹੈ ਕਿ ਚੜ੍ਹ ਕੇ ਆਏ ਨੂੰ ਤੇਗ ਦਰ ਤੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਹ ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਗੀਆਂ। ਜਿਹੜਾ ਬੰਦਾ ਨੀਵਾਂ ਹੋ ਕੇ ਆ ਜੇ, ਤੁਸੀਂ ਜ਼ਮੀਨਾਂ ਛੱਡੋ, ਪਤਾ ਨਹੀਂ ਕੀ ਕੁਛ ਦੇ ਦੇਣਗੇ। ਇਹ ਇੱਕ ਪਰਵਾਹ ਨਹੀਂ ਕਰਦੇ। ਉਹ ਕਹਿੰਦੇ ਨਾ ਕਿ ਜੱਟ ਜਿਹੜਾ ਉਹ ਜਿਹੜੀ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਸੋ ਇਸੇ ਕਰਕੇ ਜਿਹੜੀ ਪੰਜਾਬ ਦੀ ਤਬੀਅਤ ਆ ਉਹ ਭੇਲੀ ਦੇਣ ਦੀ ਹੈ। ਪੰਜਾਬ ਗੰਨੇ ਦੇ ਪਿੱਛੇ ਵੀ ਅੜ ਜਾਂਦਾ। ਸੋ ਇਹ ਜਿਹੜੀਆਂ ਜਿਸ ਤਰੀਕੇ ਨਾਲ ਪਾਲਿਸੀ ਲੈ ਕੇ ਆਏ, ਜਿਸ ਤਰੀਕੇ ਨਾਲ ਉਹਨਾਂ ਨੇ ਫਾਇਦੇ ਗਿਣਾਏ, ਜਿਸ ਤਰੀਕੇ ਨਾਲ ਕਿਹਾ ਕਿ ਬਹੁਤ ਹੈਦੀ ਹੈ, ਅੱਜ ਉਸੇ ਬੇਸ਼ਰਮੀ ਦੇ ਰੂਪ ਦੇ ਵਿੱਚ ਇਹਨਾਂ ਦੇ ਸਾਰੇ ਬੰਦੇ ਪੋਸਟਾਂ ਪਾ ਰਹੇ ਆ। ਕੋਈ ਕਹਿ ਰਿਹਾ ਜੀ ਭਗਵੰਤ ਮਾਨ ਨੇ ਕਿਸਾਨ ਯੂਨੀਅਨਾਂ ਦੇ ਢਿੱਡ 'ਚ ਲੱਤ ਮਾਰਤੀ ਵੀ ਉਹਨਾਂ ਨੇ 6 ਮਹੀਨੇ ਦਾ ਰਾਸ਼ਨ ਇਕੱਠਾ ਕਰਨਾ ਸੀ। ਉਹ ਭਲਿਓ ਮਾਨਸੋ, ਇੱਕ ਕਿਸਾਨ ਜਥੇਬੰਦੀ ਨੂੰ ਜਦੋਂ ਰੈਲੀ ਕਰਨੀ ਪੈਂਦੀ, ਉਹਦਾ ਖਰਚਾ ਪਤਾ ਕਿੰਨਾ ਆਉਂਦਾ? ਤੇ ਉਹ ਲੋਕਾਂ ਦੇ ਸਿਰਾਂ ਤੋਂ ਹੀ ਖਰਚਾ ਹੁੰਦਾ, ਕਦੇ ਕਿਸੇ ਤੋਂ ਪੈਸੇ ਜਿਹੜੇ ਲੋਕਾਂ ਤੋਂ ਫੰਡ ਇਕੱਠੇ ਕਰਕੇ ਉਹ ਸਿਰੇ ਚਾੜ੍ਹਨਾ। ਕਿਸੇ ਨੂੰ ਵੀ ਫਾਲਤੂ ਧਰਨੇ 'ਚ ਬਹਿਣ ਦਾ ਸ਼ੌਂਕ ਨਹੀਂ। ਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਇਹਨਾਂ ਕੋਲ ਤਾਂ ਨਿੱਤ ਜਿਹੜੀਆਂ ਮੁਹਿੰਮ ਹੈ, DAP ਨਹੀਂ ਮਿਲਦੀ ਤਾਂ ਮੁਹਿੰਮ, ਕੋਈ ਬੈਂਕ ਫਰਾਡ ਕਰਕੇ ਭੱਜ ਗਈ ਤਾਂ ਉਹਨਾਂ ਵਾਸਤੇ ਪੰਗੇ, ਜੌਂਦ ਵਾਲਾ ਮਾਮਲਾ ਕਿਸਾਨ ਜਥੇਬੰਦੀਆਂ ਵਾਸਤੇ ਖੜ੍ਹਾ ਹੈ, ਜਿਹੜੀਆਂ ਗੈਸ ਪਾਈਪਲਾਈਨਾਂ ਪੈਂਦੀਆਂ ਉਹ ਕਿਸਾਨ ਜਥੇਬੰਦੀਆਂ ਵਾਸਤੇ ਖੜ੍ਹੀਆਂ, ਭਾਰਤਮਾਲਾ ਪ੍ਰੋਜੈਕਟ ਆ, ਜ਼ਮੀਨ ਦੇ ਪੈਸੇ ਨਹੀਂ ਮਿਲਦੇ ਉਹ ਕਿਸਾਨ ਜਥੇਬੰਦੀਆਂ, ਕੱਲ੍ਹ ਤੁਸੀਂ ਮੋਗੇ ਕੋਲੇ ਕਵਰ ਕਰਕੇ ਆਏ ਉਹ ਕਿਸਾਨ ਜਥੇਬੰਦੀਆਂ ਲਈ ਪੰਗਾ ਖੜ੍ਹਾ। ਮਤਲਬ ਉਹਨਾਂ ਨੂੰ ਤਾਂ ਨਿੱਤ ਇੰਨੇ ਪੰਗੇ, ਉਹ ਇਹ ਉਹਨਾਂ ਨੂੰ ਸ਼ੌਂਕ ਥੋੜ੍ਹੀ ਹੈ।
ਝੋਨਾ ਵੀ ਆ ਗਿਆ ਹੁਣ
ਅੱਗੇ ਝੋਨਾ ਚੱਕਿਆ ਨਹੀਂ ਜਾਣਾ। ਆ ਤੁਸੀਂ ਝੋਨੇ ਦਾ ਹਾਲ ਦੇਖਿਓ, ਝੋਨਾ ਚੱਕਿਆ ਨਹੀਂ ਜਾਣਾ, ਸਪੇਸ ਹੈ ਨਹੀਂ ਅੱਜ ਸਰਕਾਰ ਕੋਲੇ। ਮਤਲਬ ਤੁਸੀਂ ਤਾਂ ਕਹਿੰਦੇ ਹੋ ਕਿ ਉਹ ਰਾਸ਼ਨ ਇਕੱਠਾ ਕਰਦੇ ਆ, ਨਾਲੇ ਕਿੰਨੇ ਕੇ ਰਾਸ਼ਨ ਸਿੱਟ ਕੇ ਆਏ ਆ, ਤੇ ਨਾਲੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਇਹ ਗੱਲ ਕਹਿੰਦੇ ਆ, ਉਹ ਕੀ ਉਹ ਸਾਰੇ ਪੈਸੇ ਨਹੀਂ ਖਾ ਰਹੇ ਅੱਜ? ਕੀ ਉਹ ਦਫ਼ਤਰਾਂ 'ਚ ਪੈਸੇ ਨਹੀਂ ਇਕੱਠੇ ਕਰ ਰਹੇ?
ਇਹਨਾਂ ਤੇ ਇਲਜ਼ਾਮ ਨੇ, ਇੱਕ ਟਰਾਲੀ ਚੋਰੀ ਦੇ ਇਲਜ਼ਾਮ ਵੀ ਬੜੇ ਲੱਗੇ ਨੇ ਕਿ ਸਮਾਨ ਉੱਥੋਂ ਚੋਰੀ ਕਰ ਲਿਆ ਇਹਨਾਂ ਨੇ।
ਮੈਂ ਉਹੀ ਕਹਿਣਾ ਕਿ ਕਿਸਾਨ ਹਿੱਤ ਦੀਆਂ ਗੱਲਾਂ ਕਰਦੇ ਆ, ਟਰਾਲੀ ਚੋਰ ਇਹਨਾਂ ਦਾ ਨਾਮ ਪੈ ਚੁੱਕਿਆ। ਲੋਕ ਅੱਜ ਵੀ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਨੂੰ ਟਰਾਲੀ ਚੋਰ ਦੇ ਨਾਮ ਨਾਲ ਬੁਲਾਉਂਦੇ ਆ। ਮੈਂ ਤੁਹਾਨੂੰ ਹੋਰ ਦੱਸਦਾ ਕਿ ਇਹ ਪਾਲਿਸੀ ਕੋਈ ਖੁਸ਼ੀ ਨੂੰ ਰੱਦ ਨਹੀਂ ਕੀਤੀ। ਹਰਦੀਪ ਸਿੰਘ ਮੁੰਡੀਆਂ ਨੂੰ ਵੀ ਘੇਰ ਲਿਆ ਸੀ ਲੋਕਾਂ ਨੇ ਪਿੰਡਾਂ 'ਚ, ਤੇ ਆਉਣ ਵਾਲੇ ਸਮੇਂ 'ਚ ਜਿਹੜਾ ਵੀ ਜਿੱਥੋਂ ਦਾ ਵੀ MLA, ਚਾਹੇ ਜ਼ਮੀਨ ਆਈ ਹੈ ਚਾਹੇ ਨਹੀਂ ਆਈ, ਲੋਕਾਂ ਦੀ ਤਿਆਰੀ ਸੀ ਘੇਰਨ ਦੀ। ਲੋਕਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਪਿੰਡ ਵੜਨਾ ਬੰਦ। ਇਹ ਲੋਕਾਂ ਨੇ ਨਾਲੇ ਇੱਕ ਮਿੰਟ ਹੋਰ ਦੱਸਦਾ ਕਿ ਆਮ ਆਦਮੀ ਪਾਰਟੀ ਨੇ ਤਜਰਬਾ ਦੇਖਿਆ ਵਾ ਕਿ ਮਲੋਟ ਦੇ ਵਿੱਚ ਕੱਛੇ 'ਚ ਕਰਦਾ ਸੀਗਾ ਲੀਡਰ, ਕੱਲੇ ਕੱਛੇ 'ਚ ਕਰਤਾ ਸੀ। ਇਹ ਹਾਲਾਤ ਕਰ ਦਿੰਦੇ ਆ ਪੰਜਾਬ ਦੇ ਲੋਕ ਜਦੋਂ ਅੱਕ ਜਾਣ। ਸੋ ਆਮ ਆਦਮੀ ਪਾਰਟੀ ਨੂੰ ਕਿਸਾਨ ਹਿਤੈਸ਼ੀ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ, ਉਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਸਰਕਾਰ ਦਾ ਮੌਕਾ 1.5 ਸਾਲ ਦਾ, 1.5 ਸਾਲ ਦੇ ਵਿੱਚ ਬਹੁਤ ਕੰਮ ਕੀਤੇ ਜਾ ਸਕਦੇ ਆ। ਪਰ ਜੇਕਰ ਕੋਈ ਇਸ ਤਰੀਕੇ ਨਾਲ ਕਿ ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ ਵਾਲੀ ਗੱਲ ਕਰਨੀ, ਜਿਵੇਂ ਇਹ ਤਾਂ ਹੁਣ ਐਂ ਵਡਿਆਈਆਂ ਕਰ ਰਿਹਾ, ਜਿਵੇਂ ਪਾਲਿਸੀ ਤਾਂ ਇਹ ਲੈ ਕੇ ਆਏ ਹੋਵੇ ਕੇਂਦਰ ਸਰਕਾਰ ਰੱਦ ਭਗਵੰਤ ਮਾਨ ਨੇ ਕਰਤੀ ਹੋਵੇ। ਤੁਹਾਡੀ ਪਾਲਿਸੀ ਹੈ, ਲੋਕਾਂ ਨੇ ਝੱਲੀ ਨਹੀਂ, ਤੁਹਾਨੂੰ ਰੱਦ ਕਰਨੀ ਪੈ ਗਈ, ਤਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਮਾਰ ਰਹੇ ਹੋ। ਸੋ ਇੱਕ ਮੈਂ ਹੋਰ ਜ਼ਿਕਰ ਕਰਨਾ ਸੀ, ਇੱਕ ਇੱਥੇ ਵੀਰ ਹੈ, ਆ ਵੀਰ ਹੈ, ਇਹ ਆਮ ਆਦਮੀ ਪਾਰਟੀ ਦੇ ਕਿਸੇ MLA ਦਾ PA ਹੈ।
ਮੈਂ ਇਦਾਂ ਦੀ ਸਰਕਾਰ ਨਹੀਂ ਅਜੇ ਤੱਕ ਦੇਖੀ।
ਸੁਣਿਓ,
ਜੇ ਇੱਥੇ ਅੱਜ ਬੀਜੇਪੀ ਹੁੰਦੀ ਨਾ ਤਾਂ ਪੂਛਾਂ ਚਕਾਉਣੀਆਂ ਸੀ ਕਿਸਾਨਾਂ ਦੀਆਂ ਚੰਗੀਆਂ ਰੱਖ ਕੇ।
ਵੇਖੋ ਲੈਂਗੁਏਜ ਦੇਖੋ, ਕਿਸਾਨਾਂ ਦੀਆਂ ਪੂਛਾਂ ਚਕਾਉਣੀਆਂ ਚੰਗੀਆਂ ਰੱਖ ਕੇ। ਤੇ ਤੂੰ ਕਿਹਦੇ ਸਿਰ ਤੋਂ ਰੋਟੀ ਖਾਨਾ ਓਏ? ਪਤਾ ਨਹੀਂ ਤੂੰ ਕਿਸੇ ਦਾ ਪੀਏ ਹੈ ਕਿ ਨਹੀਂ ਭਾਈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿਸਾਨਾਂ ਦੀਆਂ ਪੂਛਾਂ ਚਕਾਉਣੀਆਂ। ਕਿਸਾਨ ਪੂਛਾਂ ਚਕਾ ਕੇ ਆਏ ਹੈ। ਕੁਰਬਾਨੀਆਂ ਤਾਂ ਹਰ ਅੰਦੋਲਨ ਮੰਗਦਾ। ਜੇ ਅੰਦੋਲਨ 2 ਸਾਲ ਇੱਥੇ ਚੱਲੂਗਾ, 500-700 ਬੰਦਾ ਤਾਂ ਕੁਰਬਾਨੀ ਜਾਣੀ ਹੈ, ਉਹ ਤਾਂ ਕੋਈ ਸ਼ੱਕ ਹੀ ਨਹੀਂ, ਉਹ ਤਾਂ ਸਾਡੇ ਗੁਰੂਆਂ ਪੀਰਾਂ ਵੇਲੇ ਦੀਆਂ ਕੁਰਬਾਨੀਆਂ ਹੁੰਦੀਆਂ ਨੇ। ਤੂੰ ਕਹਿੰਦਾ ਬੀਜੇਪੀ ਨੇ, ਭਗਵੰਤ ਮਾਨ ਨੇ ਘੱਟ ਤਸ਼ੱਦਦ ਕੀਤੇ ਆ? ਜਿਹੜੇ ਸ਼ੰਭੂ ਖਨੌਰੀ ਬਾਰਡਰ ਤੋਂ ਮੋਰਚੇ ਪੱਟੇ ਆ, ਉਹ ਤਸ਼ੱਦਦ ਨਹੀਂ ਸੀ? ਇਹ ਆਮ ਅਖੇ ਆਮ ਆਦਮੀ ਪਾਰਟੀ ਨੇ ਪੇਜ ਤੇ ਕੀ ਪਾਇਆ, ਨੌਜਵਾਨ ਕਿਸਾਨ ਨੇ ਭਗਵੰਤ ਮਾਨ ਦੀ ਕੀਤੀ ਤਾਰੀਫ। ਤੁਹਾਡੀ ਪਾਰਟੀ ਦਾ ਭਮੱਕੜ ਹੈ, ਤੁਹਾਡੇ MLA ਦਾ PA ਹੈ, ਇਹ ਕਿਹੜਾ ਕਿਸਾਨ ਹੈ?
ਠੀਕ ਹੈ,
ਜਿਹੜਾ ਚੁਕਾ ਰਿਹਾ ਕਿਸਾਨ ਹਿੱਤ ਦੀਆਂ ਗੱਲਾਂ ਕਰ
ਕਿਸਾਨ ਹਿਤੈਸ਼ੀ ਦੀਆਂ ਕਿ ਕਿਸਾਨਾਂ ਦੀਆਂ ਪੂਛਾਂ ਚੁਕਾਉਣ ਦਾ ਜੀ ਬੀਜੇਪੀ ਹੁੰਦੀ, ਨਾਲੇ ਬੀਜੇਪੀ ਨੇ ਪੂਛਾਂ ਚੁਕਾ ਕੇ ਦੇਖ ਲਈਆਂ ਤੇ ਨਾਲੇ ਆਮ ਆਦਮੀ ਪਾਰਟੀ ਨੇ ਚੁਕਾ ਕੇ ਦੇਖ ਲਈਆਂ। ਇਹ ਪੰਜਾਬ ਹੈ, ਇਹ ਤੋਂ ਆਪਦੀਆਂ ਪੂਛਾਂ ਬਚਾ ਕੇ ਰੱਖੋ, ਇਹ ਨਾ ਹੋਵੇ ਇਹਨਾਂ ਦੀਆਂ ਪੂਛਾਂ ਚੁਕਾਉਂਦੇ ਚੁਕਾਉਂਦੇ ਆਪਣਾ ਬਾਂਦਰ ਲੰਡਾ ਕਰਵਾ ਬੈਠੋ।